ਵਾਹਿਗੁਰੂ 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 ਵਾਹਿਗੁਰੂ।
ਆਸਾ ਮਹੱਲਾ ਪੰਜਵਾਂ। ਵੰਜ ਮੇਰੇ ਆਲਸਾ, ਹਰ ਪਾਸ ਬੇਨੰਤੀ, ਰਾਮੋ ਸਹੁ ਆਪਨੜਾ, ਪ੍ਰਭ ਸੰਗ ਸੁਹੰਤੀ, ਸੰਗੇ ਸੁਹੰਤੀ ਕੰਤ ਸੁਆਮੀ, ਦਿਨ ਸਰੈਣੀ ਰਾਵੀਐ, ਸਾਸ ਸਾਸ ਚਿਤਾਰ ਜੀਵਾਂ, ਪ੍ਰਭ ਪੇਖ ਹਰ ਗੁਣ ਗਾਵੀਐ। ਬਿਰਹਾ ਲੱਜਾਇਆ ਦਰਸ ਪਾਇਆ, ਅਮਿਓ ਦ੍ਰਿਸ਼ਟ ਸਚੰਤੀ, ਬਿਨਵੰਤ ਨਾਨਕ ਮੇਰੀ ਇਛ ਪੁੰਨੀ, ਮਿਲੇ ਜਿਸ ਖੋਜੰਤੀ। ਨਸ ਵੰਜੋ ਕਿਲ ਵਿਖੋ, ਕਰਤਾ ਘਰ ਆਇਆ, ਦੂਤਹਿ ਦਹਿਨ ਭਇਆ, ਗੋਵਿੰਦ ਪ੍ਰਗਟਾਇਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ, ਆਚਰਜ ਡੀਠਾ ਅਮਿਓ ਬੂਠਾ, ਗੁਰ ਪ੍ਰਸਾਦੀ ਜਾਣਿਆ। ਮਨ ਸ਼ਾਂਤ ਆਈ ਵੱਜੀ ਵਧਾਈ, ਨਹਿ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ, ਪ੍ਰਭੂ ਆਪ ਬਣਾਇਆ। ਨਰਕ ਨਾ ਡੀਠੜਿਆ ਸਿਮਰਤ ਨਾਰਾਇਣ, ਜੈ ਜੈ ਧਰਮ ਕਰੇ ਦੂਤ ਭਏ ਪਲਾਇਣ। ਧਰਮ ਧੀਰਜ ਸਹਿਜ ਸੁਖੀਏ, ਸਾਧ ਸੰਗਤ ਹਰ ਭਜੇ, ਕਰ ਅਨੁਗ੍ਰਹੁ ਰਾਖ ਲੀਨੇ, ਮੋਹ ਮਮਤਾ ਸਭ ਤਜੇ। ਗਹਿ ਕੰਠ ਲਾਏ ਗੁਰ ਮਲਾਏ, ਗੋਬਿੰਦ ਜਪਤ ਅਗਾਇਣ। ਬਿਨਵੰਤ ਨਾਨਕ ਸਿਮਰ ਸੁਆਮੀ, ਸਗਲ ਆਸ ਪੁਜਾਇਣ। ਨਿਧ ਸਿਧ ਚਰਨ ਗਏ ਤਾਂ ਕੇਹਾ ਕਾੜਾ, ਸਭ ਕਿਸ ਵਸ ਜਿਸੈ ਸੋ ਪ੍ਰਭੂ ਅਸਾੜਾ। ਗਹਿ ਪੁਜਾ ਲੀਨੇ ਨਾਮ ਦੀਨੇ, ਕਰ ਧਾਰ ਮਸਤਕ ਰਾਖਿਆ। ਸੰਸਾਰ ਸਾਗਰ ਨਹਿ ਵਿਆਪੈ, ਅਮਿਓ ਹਰ ਰਸ ਚਾਖਿਆ। ਸਾਧ ਸੰਗੇ ਨਾਮ ਰੰਗੇ, ਰਣ ਜੀਤ ਵੱਡਾ ਅਖਾੜਾ। ਬਿਨਵੰਤ ਨਾਨਕ ਸਰਨ ਸੁਆਮੀ, ਬਹੁੜ ਜਮਨਾ ਉਪਾੜਾ। ਆਸਾ ਮਹੱਲਾ ਪੰਜਵਾਂ। ਦਿਨ ਰਾਤ ਕਮਾਏ ਅੜੋ, ਸੋ ਆਇਓ ਮਾਥੈ, ਜਿਸ ਪਾਸ ਲੁਕਾਇੰਦੜੋ, ਸੋ ਵੇਖੀ ਸਾਥੈ। ਸੰਗ ਦੇਖੈ ਕਰਨ ਹਾਰਾ, ਕਾਏ ਪਾਪ ਕਮਾਈਐ। ਸੋ ਕ੍ਰਿਤ ਕੀਜੈ ਨਾਮ ਲੀਜੈ, ਨਰਕ ਮੂਲ ਨਾ ਜਾਈਐ। ਆਠ ਪਹਿਰ ਹਰ ਨਾਮ ਸਿਮਰਹੁ, ਚੱਲੈ ਤੇਰੇ ਸਾਥੀ। ਭਜ ਸਾਧ ਸੰਗਤ ਸਦਾ ਨਾਨਕ, ਮਿਟਹਿ ਦੋਖ ਕਮਾਤੇ। ਵਲਵੰਚ ਕਰ ਉਦਰ ਭਰਹਿ, ਮੂਰਖ ਗਾਵਾਰਾ। ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ। ਦਾਤਾਰ ਸਦਾ ਦਇਆਲ ਸੁਆਮੀ, ਕਾਏ ਮਨਹੁ ਵਿਸਾਰੀਐ। ਮਿਲ ਸਾਧ ਸੰਗੇ ਭਜਨ ਸੰਗੇ, ਕੁਲ ਸਮੂਹਾ ਤਾਰੀਐ। ਸਿੱਧ ਸਾਧਕ ਦੇਵ ਮੁਨ ਜਨ, ਭਗਤ ਨਾਮ ਆਧਾਰਾ। ਬਿਨਵੰਤ ਨਾਨਕ ਸਦਾ ਭਜੀਐ, ਪ੍ਰਭ ਏਕ ਕਰਨੈ ਹਾਰਾ। ਖੋਟ ਨਾ ਕੀਚਈ ਪ੍ਰਭ ਪਰਖਣ ਹਾਰਾ। ਕੂੜ ਕਪਟ ਕਮਾਵ ਦੜੇ, ਜਨਮਹਿ ਸੰਸਾਰਾ। ਸੰਸਾਰ ਸਾਗਰ ਤਿੰਨੀ ਤਰਿਆ, ਜਿਨੀ ਏਕ ਧਿਆਇਆ। ਤਜ ਕਾਮ ਕ੍ਰੋਧ ਅਨਿੰਦ ਨਿੰਦਾ, ਪ੍ਰਭ ਸਰਣਾਈ ਆਇਆ। ਜਲ ਥਲ ਮਹੀਲ ਰਵਿਆ ਸੁਆਮੀ, ਊਚ ਅਗਮ ਅਪਾਰਾ। ਬਿਨਵੰਤ ਨਾਨਕ ਟੇਕ ਜਨ ਕੀ, ਚਰਨ ਕਮਲ ਆਧਾਰਾ। ਪੇਖ ਹਰ ਚੰਦੌਰੜੀ, ਅਸਥਰ ਕਿਛ ਨਾਹੀ। ਮਾਇਆ ਰੰਗ ਜੇਤੇ, ਸੇ ਸੰਗ ਨਾ ਜਾਹੀ। ਹਰ ਸੰਗ ਸਾਥੀ ਸਦਾ ਤੇਰੈ, ਦਿਨਸ ਰੈਣ ਸੰਭਾਲੀਐ। ਹਰ ਏਕ ਬਿਨ ਕਛ ਅਵਰ ਨਾਹੀ, ਭਾਉ ਦੁਤੀਆ ਜਾਲੀਐ। ਮੀਤ ਜੋਬਨ ਮਾਲ ਸਰਬਸ, ਪ੍ਰਭ ਏਕ ਕਰ ਮਨ ਮਾਹੀ। ਬਿਨਵੰਤ ਨਾਨਕ ਵਡ ਭਾਗ ਪਾਈਐ, ਸੂਖ ਸਹਿਜ ਸਮਾਹੀ। ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਅਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਮਲਾ ਭ੍ਰਮ ਭੀਤ ਕਮਲਾ ਭ੍ਰਮ ਭੀਤ ਹੇ, ਤੀਖਣ ਮਦ ਵਿਪਰੀਤ ਹੇ। ਅਵਧ ਅਕਾਰਥ ਜਾਤ, ਗਹਿਬਰ ਬਨ ਘੋਰ ਗਹਿਬਰ ਬਨ ਘੋਰ ਹੇ। ਗ੍ਰਹਿ ਮੂਸਤ ਮਨ ਚੋਰ ਹੇ। ਦਿਨ ਕਰੋ ਅਨ ਦਿਨ ਖਾਤ, ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ। ਮਿਲੋ ਪ੍ਰਭ ਕਰੁਣਾ ਪਤੇ, ਜਨਮ ਮਰਨ ਅਨੇਕ ਬੀਤੇ। ਪ੍ਰਿਆ ਸੰਗ ਬਿਨ ਕਛ ਨਹਿ ਗਤੇ। ਕੁਲ ਰੂਪ ਧੂਪ ਗਿਆਨ ਹੀਨੀ, ਤੁਝ ਬਿਨਾ ਮੋਹਿ ਕਵਨ ਮਾਤ। ਕਰ ਜੋੜ ਨਾਨਕ ਸਰਣ ਆਇਓ, ਪ੍ਰਿਯ ਨਾਥ ਨਰ ਹਰ ਕਰੋ ਗਾਤ। ਮੀਨਾ ਜਲਹੀਨ ਮੀਨਾ ਜਲਹੀਨ ਹੇ, ਉਹ ਬਿਸਰਤ ਮਨ ਤਨ ਖੀਨ ਹੇ। ਕਤ ਜੀਵਨ ਪ੍ਰਿਯ ਬਿਨ ਹੋਤ, ਸਨਮੁਖ ਸਹਿਬਾਨ ਸਨਮੁਖ ਸਹਿਬਾਨ ਹੇ। ਮ੍ਰਿਗ ਅਰਪੇ ਮਨ ਤਨ ਪ੍ਰਾਨ ਹੇ, ਉਹ ਬੇਦਿਓ ਸਹਿਜ ਸਰੋਤ। ਪ੍ਰਿਯ ਪ੍ਰੀਤ ਲਾਗੀ ਮਿਲ ਬੈਰਾਗੀ, ਖਿਨ ਰਹਿਣ ਧ੍ਰਿਗ ਤਨ ਤਿਸ ਬਿਨਾ। ਪਲਕਾ ਨਾ ਲਾਗੈ ਪ੍ਰਿਯ ਪ੍ਰੇਮ ਪਾਗੈ, ਚਿਤਵੰਤ ਅਨ ਦਿਨ ਪ੍ਰਭ ਮਨਾ। ਸ੍ਰੀ ਰੰਗ ਰਾਤੇ ਨਾਮ ਮਾਤੇ, ਭੈ ਪਰਮ ਦੁਤੀਆ ਸਗਲ ਖੋਤ। ਕਰ ਮਇਆ ਦਇਆ ਦਿਆਲ ਪੂਰਨ, ਹਰ ਪ੍ਰੇਮ ਨਾਨਕ ਮਗਨ ਹੋਤ। ਅਲੀਅਲ ਗੁੰਜਾਤ ਅਲੀਅਲ ਗੁੰਜਾਤ ਹੇ, ਮਕਰੰਦ ਰਸ ਬਾਸਨ ਮਾਤ ਹੇ। ਪ੍ਰੀਤ ਕਮਲ ਬੰਧਾਵਤ ਆਪ, ਚਾਤਰਕ ਚਿਤ ਪਿਆਸ ਚਾਤਰਕ ਚਿਤ ਪਿਆਸ ਹੇ। ਘਨ ਬੂੰਦ ਬਚਿੱਤਰ ਮਨ ਆਸ ਹੇ, ਹਲ ਪੀਵਤ ਬਿਨ ਸਤਤਾਪ। ਤਾਪਾ ਬਨਾਸਨ ਦੂਖ ਨਾਸਨ, ਮਿਲ ਪ੍ਰੇਮ ਮਨ ਤਨ ਅਤ ਘਣਾ। ਸੁੰਦਰ ਚਤੁਰ ਸੁਜਾਨ ਸੁਆਮੀ, ਕਵਣ ਰਸਨਾ ਗੁਣ ਭਨਾ। ਗਹਿ ਭੁਜਾ ਲੇਵੋ ਨਾਮ ਦੇਵੋ, ਦ੍ਰਿਸ਼ਟ ਧਾਰਤ ਮਿਟਤ ਪਾਪ। ਨਾਨਕ ਜੰਪੈ ਪਤਤ ਪਾਵਨ, ਹਰ ਦਰਸ ਪੇਖਤ ਨਹਿ ਸੰਤਾਪ। ਚਿਤਵੋ ਚਿਤਨਾਥ ਚਿਤਵੋ ਚਿਤਨਾਥ ਹੀ, ਰਖ ਲੇਵੋ ਸਰਣ ਅਨਾਥ ਹੀ। ਮਿਲ ਚਾਉ ਚਾਈ ਲੇ ਪ੍ਰਾਨ, ਸੁੰਦਰ ਤਨ ਧਿਆਨ ਸੁੰਦਰ ਤਨ ਧਿਆਨ ਹੀ। ਮਨ ਲੁਬਦ ਗੋਪਾਲ ਗਿਆਨ ਹੀ, ਜਾਚਕ ਜਨ ਰਾਖਤ ਮਾਨ। ਪ੍ਰਭ ਮਾਨ ਪੂਰਨ ਦੁਖ ਬਦੀਰਨ, ਸਗਲ ਇਛ ਪੁਜੰਤੀਆ। ਹਰ ਕੰਠ ਲਾਗੇ ਦਿਨ ਸੁਭਾਗੇ, ਮਿਲ ਨਾਹ ਸੇਜ ਸੁਹੰਤੀਆ। ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ, ਸਗਲ ਕਲਮਲ ਭਏ ਹਾਨ। ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਤਰ ਗੁਣ ਨਿਧਾਨ। ਇਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ। ਵਾਰ ਸ਼ਲੋਕਾਂ ਨਾਲ। ਸ਼ਲੋਕ ਭੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜੈ ਕੀ ਧੁਨੀ। ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ, ਦੇਵਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਮਹੱਲਾ ਦੂਜਾ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ।
ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹੱਲਾ ਪਹਿਲਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੋ ਚੇਤ। ਸੁੱਟੇ ਤਿਲ ਬੁਆੜ ਜਿਉ, ਸੁਈਏ ਅੰਦਰ ਖੇਤ। ਖੇਤੈ ਅੰਦਰ ਸੁੱਟਿਆ, ਕਹੋ ਨਾਨਕ ਸੋ ਨਾਹਾ। ਫਲੀਐ ਫੁਲੀਐ ਬੱਪੜੇ, ਭੀ ਤਨ ਵਿੱਚ ਸੁਆਹ। ਪੌੜੀ। ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ। ਦੁਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵਹਿ ਕਰਹਿ ਪਸਾਉ। ਤੂੰ ਜਾਣੋਈ ਸਭ ਸੈ, ਦੇ ਲੈ ਸਹਿ ਜਿੰਦ ਕੁਆਉ। ਕਰ ਆਸਣ ਡਿਠੋ ਚਾਉ। ਸ਼ਲੋਕ ਮਹੱਲਾ ਪਹਿਲਾ।